ਆਪਾਂ ਵੀਰੋ ਅੱਜ ਗੱਲ ਕਰਨੀ ਹੈ ਗੁਰਬਾਣੀ ਵਿੱਚੋਂ, ਕਿਵੇਂ ਸਾਡੇ ਲੋਕ ਇਤਿਹਾਸ ਨੂੰ ਗੁਰਬਾਣੀ ਤੋਂ ਵਿਗਾੜ ਰਹੇ ਆ। ਗੁਰਬਾਣੀ ਵਿੱਚ ਆਉਂਦਾ, ਖੋਟੇ ਕੋ ਖਰਾ ਕਹੈ, ਖਰੇ ਸਾਰ ਨਾ ਜਾਣੈ, ਅੰਧੇ ਕਾ ਨਾਉ ਪਾਰਖੂ ਕਲੀ ਕਾਲ ਵਿਡਾਣੈ। ਵੀ ਕਲਯੁਗ ਦੇ ਲੱਛਣ ਕੀ ਹੁੰਦੇ ਆ? ਜਦੋਂ ਲੋਕ ਅੰਨ੍ਹੇ ਨੂੰ ਆਗੂ ਕਹਿਣ ਲੱਗ ਜਾਣ, ਅੰਨ੍ਹੇ ਨੂੰ ਸਿਆਣਾ, ਅੰਨ੍ਹੇ ਦੀਆਂ ਇੰਟਰਵਿਊਆਂ, ਕਮਲੇ ਲੋਕ ਇਤਿਹਾਸ ਦੇ ਉੱਤੇ ਬੋਲਣ। ਆਹ ਸੁਣਿਓ ਤੁਸੀਂ, ਅੰਧੇ ਕਾ ਨਾਉ ਪਾਰਖੂ ਕੀ ਆ, ਸੁਣੋ, ਫੇਰ ਗੱਲ ਕਰਦੇ ਆਪਾਂ ਬਾਅਦ 'ਚ।
9 ਮਹੀਨੇ 13 ਦਿਨ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਇੱਕ ਮਤਲਬ ਕਿ 26 ਸਾਲ 9 ਮਹੀਨੇ 13 ਦਿਨ ਭੋਰੇ 'ਚ ਰਹੇ, ਭਗਤੀ ਹੀ ਕਰੀ ਗਏ। ਸ਼੍ਰੀ ਗੁਰੂ ਤੇਗ ਬਹਾਦਰ ਜੀ। ਹੋਰ ਐਵੇਂ ਥੋੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਗਰਭ ਉਹਨਾਂ ਦੇ ਘਰੇ ਠਹਿਰਿਆ ਸੀ। ਐਡੇ ਮਹਾਨ ਸੂਰਬੀਰ ਮਰਦ ਦਾ।
ਹੁਣ ਇਹਨਾਂ ਨੂੰ ਕੌਣ ਪੁੱਛੂਗਾ ਨਾ?
ਇਹਨਾਂ ਨੂੰ ਦੇਖੋ ਹੁਣ, ਅੰਧੇ ਕਾ ਨਾਉ ਪਾਰਖੂ, ਇਹ ਅੰਨ੍ਹੇ ਲੋਕਾਂ ਨੂੰ, ਇਹਨਾਂ ਨੂੰ ਵਿਦਵਾਨ ਬਣਾਇਆ ਹੋਇਆ ਸਾਡੇ ਮੀਡੀਏ ਨੇ, ਕਿਉਂਕਿ ਉਹਨਾਂ ਨੂੰ ਤਾਂ ਵਿਊ ਦਾ ਮਤਲਬ ਆ। ਦੇਖੋ, ਜੇ ਗੱਲ ਇਹ ਕਹਿ ਰਿਹਾ ਵੀ ਗੁਰੂ ਗੋਬਿੰਦ ਸਿੰਘ ਨੂੰ ਜਨਮ ਲੈਣ ਲਈ ਤਾਂ 26 ਸਾਲ 9 ਮਹੀਨੇ ਭਗਤੀ ਕਰਨੀ ਪਈ, ਫਿਰ ਸਵਾਲ ਖੜਾ ਹੋ ਜਾਊਗਾ ਵੀ ਬਾਬਾ ਨਾਨਕ ਜਿਹੜੀ ਮਾਤਾ ਦੇ ਕੁੱਖ 'ਚ ਆਇਆ, ਉਹਨਾਂ ਦੇ ਮਾਤਾ ਪਿਤਾ ਨੇ ਮਹਿਤਾ ਕਾਲੂ ਜੀ ਤੇ ਤ੍ਰਿਪਤਾ ਜੀ ਨੇ ਕਿਹੜੇ ਭੋਰੇ 'ਚ ਬੈਠ ਕੇ ਭਗਤੀ ਕੀਤੀ? ਜੇ ਐਂ ਹੋਇਆ, ਫਿਰ ਬਾਬੇ ਨਾਨਕ ਦੀ ਔਲਾਦ ਤੇ ਆਪਾਂ ਉਹਦੇ ਬਾਰੇ ਕੀ ਕਹਾਂਗੇ? ਸ੍ਰੀ ਚੰਦ ਜੰਮ ਪਿਆ, ਕੁੱਖ ਦਾ ਕਸੂਰ ਹੋ ਗਿਆ। ਦਾਤੂ ਦਾਸੂ ਆ ਗਏ। ਫਿਰ ਪਿਰਥੀ ਚੰਦ ਤੇ ਗੁਰੂ ਅਰਜਨ ਪਾਤਸ਼ਾਹ ਇੱਕੋ ਕੁੱਖ ਚੋਂ ਜਨਮ ਲੈਂਦੇ ਆ, ਉਹਨਾਂ ਬਾਰੇ ਕੀ ਸਵਾਲ ਦੇਣਗੇ? ਮੇਰਾ ਉਹਨਾਂ ਲੋਕਾਂ ਨੂੰ ਸਾਰਿਆਂ ਨੂੰ ਜਿਹੜੇ ਇਸ ਗੱਲ ਤੇ ਭਰੋਸਾ ਰੱਖਦੇ ਆ ਵੀ ਗੁਰੂ ਸਾਹਿਬ 26 ਸਾਲ ਇਸ ਕਰਕੇ ਭਗਤੀ ਕਰਦੇ ਰਹੇ ਗੁਰੂ ਗੋਬਿੰਦ ਸਿੰਘ ਦੇ ਜਨਮ ਲਈ, ਇਸ ਦਾ ਮੈਨੂੰ ਇੱਕੋ ਹੀ ਸਵਾਲ ਦੇ ਦਾ ਜਵਾਬ ਦੇ ਦੇਣ ਵੀ ਜੋ ਬਾਬਾ ਨਾਨਕ ਆਇਆ ਉਹਨਾਂ ਨੇ ਕਿੱਥੇ ਭਗਤੀ ਕੀਤੀ? ਫਿਰ ਇੱਕੋ ਕੁੱਖ ਚੋਂ ਪਿਰਥੀ ਚੰਦ ਤੇ ਗੁਰੂ ਅਰਜਨ ਕਿਵੇਂ ਆ ਗਏ?